ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗੰਮ ਅਪਾਰ। ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨਹਾਰ। ਕਿਆ ਹਉ ਕਥੀ ਕਥੇ ਕਤ ਦੇਖਾਂ, ਮੈਂ ਅਕਥ ਨਾ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਅੱਜ ਤੋਂ ਉਸ ਇਤਿਹਾਸ ਦੀ ਆਪਾਂ ਵਿਚਾਰ ਆਰੰਭ ਕਰ ਰਹੇ ਹਾਂ, ਜਿਸ ਨੂੰ ਇਤਿਹਾਸਕਾਰਾਂ ਨੇ ਵਿਖੜੇ ਪੈਂਡਿਆਂ ਦਾ ਇਤਿਹਾਸ ਦੱਸਿਆ ਹੈ। ਭਾਵ ਸਾਕਾ ਸਰਹੰਦ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ। ਗੁਰੂ ਸੰਗਤ ਜੀ, ਪਰਿਵਾਰ ਦਾ ਵਿਛੋੜਾ ਹੁੰਦਾ ਹੈ। ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਸਰਸਾ ਪਾਰ ਕਰਕੇ ਮਾਤਾ ਗੁਜਰ ਕੌਰ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਹੌਲੀ ਹੌਲੀ ਇਹ ਵਿਖੜਾ ਪੈਂਡਾ ਤੈਅ ਕਰ ਰਹੇ ਆ। ਹੁਣ ਸ਼ਾਮ ਦਾ ਸਮਾਂ ਆ ਗਿਆ, ਠੰਡਾਂ ਦੇ ਵਿੱਚ ਹਨੇਰਾ ਵੀ ਜਲਦੀ ਹੋ ਜਾਂਦਾ ਹੈ। ਹੁਣ ਮਾਤਾ ਜੀ ਦੀ ਸੋਚ ਸੀ ਕਿ ਰਾਤ ਰੁਕਣ ਵਾਸਤੇ ਕੋਈ ਜਗ੍ਹਾ ਮਿਲ ਜਾਏ, ਜਿੱਥੇ ਅੱਜ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਦੀ ਹੈ। ਇਹ ਸਤਲੁਜ ਦਰਿਆ ਦਾ ਕਿਨਾਰਾ ਸੀ ਤੇ ਨਾਲ ਸਰਸਾ, ਦੋਨਾਂ ਦਾ ਇੱਕ ਸਾਂਝਾ ਜਿਹਾ ਉਹ ਦਰਿਆ ਵਗਦਾ ਹੈ।
ਉਹਨੂੰ ਪਾਰ ਕੀਤਾ ਤੇ ਇੱਕ ਛੋਟੀ ਜਿਹੀ ਛੰਨ, ਛੋਟੀ ਜਿਹੀ ਝੌਂਪੜੀ ਦੇਖੀ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਉੱਥੇ ਪਹੁੰਚ ਜਾਂਦੇ ਆ। ਆਵਾਜ਼ ਦਿੰਦੇ ਆ, ਭਾਈ ਅੰਦਰ ਕੋਈ ਹੈ? ਅੰਦਰੋਂ ਇੱਕ ਬਜ਼ੁਰਗ ਦੀ ਆਵਾਜ਼ ਆਉਂਦੀ ਹੈ ਤੇ ਕਹਿੰਦਾ ਹੈ, ਆਪ ਜੀ ਕੌਣ ਹੋ? ਮਾਤਾ ਜੀ ਕਹਿੰਦੇ ਹਨ, ਅਸੀਂ ਰਾਹਗੀਰ ਹਾਂ, ਮੁਸਾਫਰ ਹਾਂ, ਇੱਕ ਰਾਤ ਅਸੀਂ ਕੱਟਣੀ ਹੈ, ਭਾਈ ਜੇ ਜਗ੍ਹਾ ਹੈ ਤਾਂ ਸਾਨੂੰ ਰੁਕਣ ਦਿਓ। ਤੇ ਅੰਦਰੋਂ ਆਵਾਜ਼ ਆਉਂਦੀ ਹੈ, ਭਾਈ ਇੱਥੇ ਰੁਕਣ ਵਾਸਤੇ ਕੋਈ ਜਗ੍ਹਾ ਨਹੀਂ ਹੈ, ਬੜੀ ਛੋਟੀ ਜਿਹੀ ਛੰਨ ਹੈ। ਹਲੇ ਅੱਗੇ ਅੱਗੇ ਕੁਛ ਬੋਲਦਾ, ਉਨੀ ਦੇਰ 'ਚ ਬਾਬਾ ਜੋਰਾਵਰ ਸਿੰਘ ਜੀ ਨੇ ਆਪਣੀ ਮਾਸੂਮੀਅਤ ਆਵਾਜ਼ ਦੇ ਵਿੱਚ ਆਵਾਜ਼ ਦਿੱਤੀ, ਬਾਬਾ ਇੱਕ ਵਾਰੀ ਬਾਹਰ ਆ ਕੇ ਤਾਂ ਦੇਖ ਕੌਣ ਆਇਆ ਹੈ। ਤੇ ਜਦੋਂ ਉਹ ਬਾਬਾ ਬਾਹਰ ਆਉਂਦਾ ਹੈ, ਉਹਦਾ ਨਾਮ ਇਤਿਹਾਸ ਵਿੱਚ ਕਰਮਦੀਨ ਲਿਖਿਆ। ਵੈਸੇ ਉਹ ਹਿੰਦੂ ਸੀ ਪਹਿਲਾਂ, ਕਰਮੂ ਝੀਵਰ ਉਹਦਾ ਨਾਮ ਸੀ। ਜਦੋਂ ਔਰੰਗਜ਼ੇਬ ਦੇ ਅੱਤਿਆਚਾਰ ਚੱਲ ਰਹੇ ਸੀ ਹਿੰਦੁਸਤਾਨ ਦੇ ਵਿੱਚ, ਉਹ ਕਰਮਦੀਨ ਬਣ ਗਿਆ। ਫਿਰ ਨਾਮ ਪ੍ਰਸਿੱਧ ਹੋਇਆ ਕੁੰਮਾ ਮਾਸ਼ਕੀ ਜਾਂ ਕੁੰਮਾ ਮਲਾਹ। ਭਾਵੇਂ ਉਹ ਮੁਸਲਮਾਨ ਤਾਂ ਬਣ ਗਿਆ ਸੀ, ਪਰ ਉਹਦੇ ਜਿਹੜੇ ਬਰਾਦਰੀ ਦੇ ਲੋਕ ਸੀਗੇ ਤੇ ਉਹਨਾਂ ਨੇ ਵੀ ਉਹਨੂੰ ਬਰਾਦਰੀ ਚੋਂ ਕੱਢ ਦਿੱਤਾ। ਨਾ ਹੁਣ ਉਹ ਅੱਗੇ ਜਾਣ ਜੋਗਾ ਸੀ ਤੇ ਨਾ ਪਿੱਛੇ ਜਾਣ ਜੋਗਾ ਸੀ, ਨਾ ਇੱਧਰ ਦਾ ਸੀ ਤੇ ਨਾ ਉੱਧਰ ਦਾ ਸੀ। ਤਾਂ ਜੋ ਬਣਿਆ ਸੀ ਚੱਲ ਗਿਆ। ਬਾਹਰ ਆ ਕੇ ਦੇਖਦਾ ਕਿ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ, ਔਰ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਤੇ ਉਹਨਾਂ ਦੇ ਦਰਸ਼ਨ ਕਰਕੇ ਪਤਾ ਲੱਗਦਾ ਵੀ ਕਿਤੇ ਮੁਸੀਬਤ ਵਿੱਚ ਆ ਜਾਂ ਰਸਤਾ ਭਟਕ ਗਏ ਹਨ। ਜਵਾਬ ਨਹੀਂ ਦੇ ਸਕਿਆ। ਕਹਿੰਦਾ ਜਿੰਨੀ ਸੇਵਾ ਬਣੇਗੀ ਆਪ ਜੀ ਅੰਦਰ ਆਓ। ਸੰਖੇਪ ਦੇ ਵਿੱਚ ਮਾਤਾ ਜੀ ਨੇ ਪੂਰਾ ਜੋ ਪਿੱਛੇ ਵਰਤਿਆ ਸੀ ਸਭ ਕੁਝ ਸੁਣਾ ਦਿੱਤਾ। ਉਸਨੇ ਆਖਿਆ, ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਡਾ ਧਰਮ ਬਚਾਇਆ, ਜੇ ਅਸੀਂ ਕਿਸੇ ਕੰਮ ਆ ਸਕੀਏ, ਮਾਤਾ ਜੀ ਇਹੀ ਕੁਛ ਹੈ ਮੇਰੇ ਕੋਲ। ਕਹਿੰਦੇ ਕੋਈ ਗੱਲ ਨਹੀਂ ਬੇਟਾ, ਅਸੀਂ ਰਾਤ ਰੁਕਣਾ ਹੈ, ਸਵੇਰੇ ਕੋਈ ਨਾ ਕੋਈ ਮਿਲ ਜਾਏਗਾ ਤਾਂ ਅਸੀਂ ਚਲੇ ਜਾਵਾਂਗੇ। ਤੇ ਉਹ ਕਹਿੰਦਾ ਤੁਸੀਂ ਬੈਠੋ, ਮੈਂ ਤੁਹਾਡੇ ਖਾਣ ਦਾ ਇੰਤਜ਼ਾਮ ਕਰਦਾ।
ਇੱਕ ਤਾਂ ਮਨ ਵਿੱਚ ਉਹਨੂੰ ਖੁਸ਼ੀ ਤਾਂ ਸੀ ਵੀ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਿਲ, ਗੁਰੂ ਗੋਬਿੰਦ ਸਿੰਘ ਦੀ ਮਾਤਾ ਮੇਰੇ ਘਰ ਆਈ, ਉਹਦੇ ਬੱਚੇ ਮੇਰੇ ਘਰ ਆਏ, ਕਿੰਨੀ ਖੁਸ਼ੀ ਸੀ। ਪਰ ਇੱਕ ਦੁੱਖ ਵੀ ਹੈ ਵੀ ਕਿਸ ਮੁਸੀਬਤ ਵਿੱਚ ਆਏ ਆ। ਲਾਗਲੇ ਪਿੰਡ ਜਾਂਦਾ ਤੇ ਸਾਧ ਸੰਗਤ ਜੀ ਉੱਥੇ ਇੱਕ ਬੀਬੀ ਲక్ష్ਮੀ ਕਰਕੇ ਉਹਨੂੰ ਬੇਨਤੀ ਕਰਦਾ ਕਿ ਮੇਰੇ ਘਰ ਮੁਸਾਫਰ ਆਏ ਆ ਤੇ ਪ੍ਰਸ਼ਾਦਾ ਤਿਆਰ ਕਰ ਦੇ। ਇਤਿਹਾਸ ਲਿਖਦਾ ਕਿ ਉਹਨੇ ਬਾਜਰੇ ਦੀਆਂ ਰੋਟੀਆਂ ਤੇ ਮਸਰਾਂ ਦੀ ਦਾਲ ਉਸ ਵੇਲੇ ਤਿਆਰ ਕੀਤੀ। ਔਰ ਉਹ ਬੀਬੀ ਲక్ష్ਮੀ ਜਿਹੜੀ ਹੈ ਸਾਹਿਬਜ਼ਾਦਿਆਂ ਵਾਸਤੇ ਤੇ ਮਾਤਾ ਜੀ ਵਾਸਤੇ ਪ੍ਰਸ਼ਾਦਾ ਲੈ ਕੇ ਪਹੁੰਚੀ। ਇੱਧਰ ਪਾਠ ਕੀਤਾ ਮਾਤਾ ਜੀ ਨੇ। ਪਰ ਜਿਸ ਵੇਲੇ ਹੁਣ ਆਰਾਮ ਕਰ ਰਹੇ ਆ, ਕੁੰਮਾ ਮਾਸ਼ਕੀ ਬਾਹਰ ਲੰਮਾ ਪੈ ਗਿਆ ਤੇ ਜਿਹੜੇ ਮਖਮਲੀ ਗੱਦਿਆਂ ਤੇ ਸੌਣ ਵਾਲੇ ਸਾਹਿਬਜ਼ਾਦੇ। ਪਰ ਦੇਖੋ ਸਾਧ ਸੰਗਤ ਜੀ, ਜੀਵਨ ਪਾਤਸ਼ਾਹ ਜੀ ਨੇ ਇਦਾਂ ਦਾ ਬਣਾਇਆ ਸੀ, ਕਦੇ ਉਹਨਾਂ ਨੇ ਕੋਈ ਗਿਲਾ ਨਹੀਂ ਕੀਤਾ। ਇਤਿਹਾਸ ਕਦੇ ਕਿਸੇ ਗੱਲ ਵਿੱਚ ਨਹੀਂ ਆਏਗਾ। ਚਾਹੇ ਮਖਮਲੀ ਗੱਦਿਆਂ ਤੇ ਸੌਂਦੇ ਸੀ, ਅੱਜ ਭਾਵੇਂ ਭੁੰਜੇ ਸੁੱਤੇ ਆ। ਅੰਦਰ ਜਦੋਂ ਪਿਆਰੇ ਦੀ ਯਾਦ ਹੁੰਦੀ ਹੈ ਨਾ ਸਾਧ ਸੰਗਤ ਜੀ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਆ, ਕਹਿੰਦੇ ਰੁੱਖੋ ਭੋਜਨ ਭੂਮ ਸੈਣ। ਕੀ ਹੋ ਗਿਆ? ਰੋਟੀ ਖਾਣ ਵਾਸਤੇ ਰੁੱਖੀਆਂ ਰੋਟੀਆਂ ਹਨ। ਰੁੱਖੋ ਭੋਜਨ ਭੂਮ ਸੈਣ, ਧਰਤੀ ਸੌਣ ਵਾਸਤੇ ਆ। ਪਰ ਕਹਿੰਦੇ ਸਖੀ ਪ੍ਰਿਯ ਸੰਗ ਸੂਖ ਵਿਹਾਤ। ਪਰ ਜੇ ਮੇਰਾ ਮਾਲਕ, ਮੇਰਾ ਪਤੀ, ਮੇਰਾ ਪਰਮੇਸ਼ਰ ਵਾਹਿਗੁਰੂ ਮੇਰੇ ਨਾਲ ਹੈ ਨਾ, ਇਹ ਸਭ ਕੁਝ ਚੰਗਾ ਹੈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਹੁਣ ਨੀਂਦ ਕਿੱਥੇ ਆਉਂਦੀ ਹੈ? ਮਾਤਾ ਜੀ ਸੋਚਦੇ ਪਿੱਛਾ ਸਭ ਕੁਝ ਬਰਬਾਦ ਹੋ ਗਿਆ, ਅੱਗਾ ਕੋਈ ਟਿਕਾਣਾ ਕੋਈ ਨਹੀਂ, ਜਾਣਾ ਕਿੱਥੇ ਹੈ? ਅੱਗੇ ਦਿਖਦਾ ਵੀ ਨਹੀਂ ਨਾ ਜਾਣਾ ਕਿੱਥੇ ਹੈ। ਪਿੱਛਾ ਸਭ ਕੁਝ ਬਰਬਾਦ ਹੋ ਚੁੱਕਾ ਹੈ, ਅਗਾਂਹ ਟਿਕਾਣਾ ਕੋਈ ਨਹੀਂ। ਤੇ ਮਾਸੂਮ ਦੋ ਜਿੰਦਾਂ 7 ਤੇ 9 ਸਾਲ ਦੀਆਂ ਮੇਰੇ ਨਾਲ ਹਨ, ਇਹਨਾਂ ਨੂੰ ਛੱਡ ਨਹੀਂ ਸਕਦੀ। ਸਾਰੀ ਰਾਤ ਸੋਚਾਂ ਦੇ ਵਿੱਚ ਮਾਤਾ ਜੀ ਦੀ ਨਿਕਲਦੀ ਹੈ। ਸਵੇਰ ਹੁੰਦੀ ਹੈ। ਹੁਣ ਉਹ ਕੁੰਮਾ ਜਿਹੜਾ ਮਲਾਹ ਸੀ ਤੇ ਉਹ ਆਪਣੇ ਤੱਟ ਤੇ ਚਲੇ ਜਾਂਦਾ, ਬੇੜੀ ਤੋਂ ਪਾਰ ਕਰਦਾ ਸੀ ਲੋਕਾਂ ਨੂੰ, ਪੱਤਣ ਤੋਂ ਪਾਰ ਕਰਦਾ ਸੀ। ਤੇ ਉਹਨੇ ਸੋਚਿਆ ਵੀ ਕੋਈ ਸਿੰਘ ਮਿਲ ਜਾਏ ਕੋਈ, ਕਿਉਂਕਿ ਇਹ ਦਰਿਆ ਦਾ ਪੱਤਣ ਸੀ ਤੇ ਫੌਜਾਂ ਦਾ ਆਣਾ ਸੁਭਾਵਿਕ ਸੀ ਵੀ ਜੇ ਫੌਜਾਂ ਆ ਗਈਆਂ ਨੂੰ ਹੋਰ ਵੱਡੀ ਮੁਸੀਬਤ ਹੋ ਸਕਦੀ ਹੈ। ਵੀ ਜਿੰਨੀ ਜਲਦੀ ਹੋ ਜਾਏ ਕੋਈ ਸਿੰਘ ਮਿਲ ਜਾਣ ਤੇ ਮਾਤਾ ਜੀ ਤੇ ਸਾਹਿਬਜ਼ਾਦੇ ਨੂੰ ਅਸੀਂ ਭੇਜ ਦਈਏ।
ਸਾਧ ਸੰਗਤ ਜੀ, ਸਮਾਂ ਹੋਇਆ, ਮਾਤਾ ਲక్ష్ਮੀ ਜਿਹੜੀ ਸੀ, ਬੀਬੀ ਲక్ష్ਮੀ, ਅੱਜ ਉਹਦਾ ਵੀ ਗੁਰਦੁਆਰਾ ਬਣਿਆ। ਕੌਮ ਕਿਸੇ ਨੂੰ ਵੀ ਕਿਸੇ ਦਾ ਵੀ ਕਰਜ਼ ਜਿਹੜੀ ਹੈ ਕੌਮ ਜਿਹੜੀ ਇਹ ਰਹਿਣ ਨਹੀਂ ਦਿੰਦੀ। ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕੀਤੀ ਆ, ਸਭ ਤੋਂ ਪਹਿਲਾਂ ਇਹਨਾਂ ਦਾ ਕਰਜ਼ਾ ਉਤਾਰਿਆ ਸੀ, ਚਾਹੇ ਕੁੰਮਾ ਮਾਸ਼ਕੀ ਸੀ, ਭਾਵੇਂ ਬੀਬੀ ਲక్ష్ਮੀ ਸੀ। ਅੱਜ ਇਤਿਹਾਸ ਯਾਦ ਕਰੇਗਾ, ਜਿੰਨੇ ਤੱਕ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਾਂਗੇ, ਕਲਗੀਧਰ ਪਾਤਸ਼ਾਹ ਦਾ, ਬਾਬਾ ਕੁੰਮਾ ਮਾਸ਼ਕੀ ਨੂੰ ਵੀ ਯਾਦ ਕਰਾਂਗੇ, ਬੀਬੀ ਲక్ష్ਮੀ ਨੂੰ ਵੀ ਯਾਦ ਕਰਾਂਗੇ, ਜਿਨ੍ਹਾਂ ਨੇ ਸੇਵਾ ਕੀਤੀ। ਥੋੜ੍ਹਾ ਸਮਾਂ ਬੀਤ ਜਾਂਦਾ ਹੈ ਤੇ ਇੱਕ ਅੱਜ ਬੰਦਾ ਦਿਖਦਾ ਹੈ ਤੇ ਉਹ ਪੁੱਛਦਾ ਹੈ ਕਿ ਮੈਂ ਦਰਿਆ ਪਾਰ ਕਰਨਾ ਹੈ, ਮੈਨੂੰ ਦਰਿਆ ਪਾਰ ਕਰਾ ਦੇ। ਕੁੰਮੇ ਨੇ ਉਹਨੂੰ ਬੇੜੀ ਵਿੱਚ ਬਿਠਾਇਆ ਤੇ ਉਹਨੇ ਗੱਲਾਂ ਸ਼ੁਰੂ ਕਰ ਦਿੱਤੀਆਂ। ਤੇ ਉਹ ਸਾਧ ਸੰਗਤ ਸੀ ਗੰਗੂ ਬ੍ਰਾਹਮਣ, ਤੇ ਉਹਨੂੰ ਗੱਲਾਂ ਤੇ ਯਕੀਨ ਹੋ ਗਿਆ ਵੀ ਇਹ ਵੀ ਗੁਰੂ ਘਰ ਦਾ ਸੇਵਕ, 22 ਸਾਲ ਉਹਨੇ ਕਹਿੰਦੇ ਸੇਵਾ ਕੀਤੀ, 22 ਸਾਲ ਸੇਵਕ ਰਿਹਾ, ਪਰ ਇਹ ਮਾਇਆ ਇਦਾਂ ਦੀ ਆ, ਜੇ ਕੁਛ ਕਰ ਜਾਂਦਾ ਨਾ, ਕੁਰਬਾਨੀ ਕਰ ਜਾਂਦਾ, ਤੇ ਅੱਜ ਲਾਹਨਤਾਂ ਨਹੀਂ ਪੈਂਦੀਆਂ ਗੰਗੂ ਨੂੰ। ਆ ਗੁਰੂ ਤੇਗ ਬਹਾਦਰ ਸਾਹਿਬ ਦੇ ਹੁਣੇ ਬਚਨ ਸੁਣੇ ਆਪ ਜੀ ਨੇ, ਕਰਨਾ ਹੋ ਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਲੋਭ ਦੇ ਵਿੱਚ ਆ ਗਿਆ, ਲੋਭੀ ਬਣ ਗਿਆ। ਲੋਭੀ ਜੰਤ ਨਾ ਜਾਣੀ ਭੱਖ ਭੱਖ ਸਭ ਖਾਏ। ਲੋਭੀ ਨੂੰ ਕੋਈ ਧਰਮ ਧੁਰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਨਮਕ ਖਾ ਕੇ ਹਰਾਮ ਕਰਦਾ ਲੋਭੀ ਜਿਹੜਾ ਹੈ। ਜੇ ਕੁਛ ਕਰ ਜਾਂਦਾ, ਮੈਂ ਪਿਛਲੇ ਦਿਨਾਂ 'ਚ ਬੇਨਤੀ ਕੀਤੀ, ਮਾਇਆ ਸਾਧ ਸੰਗਤ ਜੀ ਉਹੀ ਹੁੰਦੀ ਹੈ, ਤੇ ਉਹ ਮਾਇਆ ਕਿਸੇ ਵਾਸਤੇ ਜ਼ਹਿਰ ਬਣ ਜਾਂਦੀ ਹੈ ਤੇ ਕਿਸੇ ਵਾਸਤੇ ਅੰਮ੍ਰਿਤ ਬਣ ਜਾਂਦੀ ਹੈ। ਮਾਇਆ ਤਾਂ ਉਹੀ ਹੈ ਨਾ, ਮੋਹਰਾਂ ਤਾਂ ਉਹੀ ਹਨ। ਗੰਗੂ ਵਾਸਤੇ ਜ਼ਹਿਰ ਬਣ ਗਈ, ਉਹਨਾਂ ਮੋਹਰਾਂ ਦੇ ਨਾਲ ਪਾਪ ਕਰਦਾ ਹੈ, ਤੇ ਉਹੀ ਮੋਹਰਾਂ ਸੀ ਜਿਹੜੀਆਂ ਟੋਡਰ ਮੱਲ ਦੇ ਕੋਲ ਸੀ, ਜਿਨ੍ਹਾਂ ਦੇ ਨਾਲ ਉਹ ਧਰਮ ਕਮਾ ਰਿਹਾ। ਟੋਡਰ ਮੱਲ ਨੂੰ ਅੱਜ ਵੀ ਯਾਦ ਕਰਦੇ ਹੈ, ਤਾਂ ਪੈਸਾ ਹੀ ਹੈ ਨਾ। ਉਹੀ ਪੈਸਾ ਸਿੱਖ ਲੰਗਰ ਲਾਉਂਦੇ ਆ, ਉਹੀ ਪੈਸਾ ਹੁੰਦਾ ਜਿਹੜਾ ਜਿਹਦੇ ਨਾਲ ਲੋਕੀ ਸ਼ਰਾਬਾਂ ਪੀਂਦੇ ਆ, ਬੁਰੇ ਕੰਮ ਕਰਦੇ। ਕਿੱਥੇ ਵਰਤੋਂ ਕਰਨੀ ਹੈ? ਸਤਿਗੁਰ ਕਹਿੰਦੇ ਜਿਹੜਾ ਜੁੜ ਜਾਂਦਾ ਨਾ ਸਤਿਗੁਰ ਨਾਲ, ਵਿਖਿਆ ਪੋ ਨਾ ਸਕੀ ਮਿਲ ਸਾਧੂ ਗੁਣ ਗਾਹ। ਕੁੰਮਾ ਮਾਸ਼ਕੀ ਨੂੰ ਵਿਸ਼ਵਾਸ ਹੋ ਗਿਆ ਵੀ ਇਹ ਗੁਰੂ ਘਰ ਨੂੰ ਜਾਣਦਾ ਹੈ, ਗੁਰੂ ਘਰ ਦਾ ਸੇਵਕ ਰਿਹਾ। ਤੇ ਫਿਰ ਉਹਨੇ ਅਗਲੀ ਗੱਲ ਦੱਸੀ, ਕਹਿੰਦਾ ਮੈਨੂੰ ਜਲਦੀ ਲੈ ਚੱਲੋ। ਗਿਆ ਹੈ, ਮਾਤਾ ਜੀ ਨੂੰ ਨਮਸਕਾਰ ਕਰਦਾ ਹੈ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਵੀ ਜਾਣਦੇ ਆ। ਮਾਤਾ ਜੀ ਮੇਰੇ ਪਿੰਡ ਚੱਲੋ। ਸਤਿਗੁਰ ਨੇ ਕੁੰਮਾ ਮਾਸ਼ਕੀ ਨੂੰ ਆਸ਼ੀਰਵਾਦ ਦਿੱਤਾ। ਜੋ ਉਹਨਾਂ ਦੇ ਕੋਲ ਧਨ ਸੀ ਮਾਤਾ ਜੀ, ਉਹ ਮੋਹਰਾਂ ਕੁੰਮੇ ਮਾਸ਼ਕੀ ਨੂੰ ਵੀ ਦਿੱਤੀਆਂ, ਲਈਆਂ ਨਹੀਂ, ਲక్ష్ਮੀ ਨੂੰ ਵੀ ਦਿੱਤੀਆਂ ਸੀ। ਉੱਥੋਂ ਤੁਰਦੇ ਆ, ਥੋੜ੍ਹਾ ਜਿਹਾ ਪ੍ਰਸ਼ਾਦਾ ਹੋਰ ਦੇ ਦਿੰਦੀ ਹੈ ਲక్ష్ਮੀ। ਵਿਖੜਾ ਪੈਂਡਾ ਹੈ, ਜੰਗਲ ਦੇ ਰਸਤਾ ਹੈ, ਸਿੱਧੇ ਰਸਤੇ ਜਾ ਨਹੀਂ ਸਕਦੇ।
ਅਗਾਂਹ ਜਾਂਦਿਆਂ ਜਾਂਦਿਆਂ ਦੁਪਹਿਰ ਹੋ ਗਈ, ਥੱਕ ਗਏ ਤੁਰਦੇ ਤੁਰਦੇ। ਗੰਗੂ ਨੂੰ ਆਖਿਆ, ਗੰਗੂ ਬੇਟਾ ਥੋੜ੍ਹਾ ਸਾਹ ਲੈ ਲੈ। ਹੁਣ 80 ਸਾਲ ਦੀ ਅਵਸਥਾ ਹੈ ਮਾਤਾ ਜੀ ਦੀ ਤੇ 7 ਤੇ 9 ਸਾਲ ਦੇ ਸਾਹਿਬਜ਼ਾਦੇ। ਕਹਿਣ ਲੱਗਾ ਰੁਕ ਜਾਂਦੇ। ਉੱਥੇ ਸਾਧ ਸੰਗਤ ਜੀ ਮਾਤਾ ਜੀ ਨੇ ਕੱਪੜੇ ਭਿੱਜ ਚੁੱਕੇ ਸੀ, ਓਸ ਪੈਂਦੀ ਜਦੋਂ ਠੰਡ ਵਿੱਚ ਪੂਰੇ ਚੋਲੇ ਭਿੱਜੇ ਹੋਏ ਸਨ, ਦਸਤਾਰਾਂ ਭਿੱਜੀਆਂ। ਮਾਤਾ ਜੀ ਨੇ ਉਹਨਾਂ ਦੇ ਕੱਪੜੇ ਉਤਾਰੇ, ਉਹਨਾਂ ਨੂੰ ਝਾੜੀਆਂ ਤੇ ਸੁੱਕਣੇ ਪਾ ਦਿੱਤੇ, ਧੁੱਪ ਨਿਕਲ ਗਈ। ਤੇ ਉੱਥੇ ਕੰਘਾ ਕੀਤਾ ਸੀ ਮਾਤਾ ਜੀ ਨੇ, ਦੋਨਾਂ ਦੇ ਕੰਘੇ ਕੀਤੇ, ਜੂੜੇ ਕੀਤੇ। ਅੱਜ ਉੱਥੇ ਗੁਰਦੁਆਰਾ ਕੰਘਾ ਸਾਹਿਬ ਹੈ, ਉਹਨਾਂ ਦੀ ਯਾਦ ਵਿੱਚ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਗੁਰਦੁਆਰਾ ਕੰਘਾ ਸਾਹਿਬ ਸਥਾਪਿਤ ਹੈ। ਉਸ ਤੋਂ ਬਾਅਦ ਚੱਲ ਪੈਂਦੇ ਅੱਗੇ, ਰਾਤ ਆ ਜਾਂਦੀ, ਦੂਸਰੀ ਰਾਤ ਆ ਗਈ। ਇੱਕ ਰਾਤ ਕੁੰਭਾ ਮਾਸ਼ਕੀ ਦੇ, ਹੁਣ ਦੂਸਰੀ ਰਾਤ ਆ ਗਈ ਤੇ ਉੱਥੇ ਗੁਰਦੁਆਰਾ ਸਾਹਿਬ ਬਣਿਆ, ਗੁਰਦੁਆਰਾ ਬਾਬਾ ਸ਼ਹੀਦ ਜੰਡੀ ਸਰ ਪਿੰਡ ਹੈ ਇੱਕ, ਉਸ ਜੰਡੀ ਸਰ ਪਿੰਡ ਉੱਥੇ ਰੁਕਦੇ ਆ। ਤੇ ਹੁਣ ਗੰਗੂ ਇਹ ਨਹੀਂ ਦੱਸ ਰਿਹਾ, ਹੁਣ ਨੀਅਤ ਬਦਲ ਗਈ ਹੈ। ਨੀਅਤ ਕਿੱਦਾਂ ਬਦਲਦੀ ਹੈ? ਮਾਤਾ ਜੀ ਨੂੰ ਕਹਿੰਦਾ ਤੁਸੀਂ ਰੁਕ ਜਾਓ, ਮੈਂ ਪ੍ਰਸ਼ਾਦਾ ਲੈ ਕੇ ਆਇਆ ਤੁਹਾਡੇ ਵਾਸਤੇ। ਤੇ ਪਰ ਇਹ ਨਹੀਂ ਦੱਸਦਾ ਕਿ ਆਹ ਜਿਹੜਾ ਛੋਟਾ ਜਿਹਾ ਨਾਲਾ ਪਾਰ ਕਰਕੇ ਮੇਰਾ ਪਿੰਡ ਹੈ। ਹਨੇਰਾ ਹੋ ਚੁੱਕਾ ਸੀ ਸ਼ਾਮ ਦਾ। ਕਹਿੰਦਾ ਮੈਂ ਤੁਹਾਡੇ ਵਾਸਤੇ ਪ੍ਰਸ਼ਾਦਾ ਲੈ ਕੇ ਆਉਂਦਾ। ਇਤਿਹਾਸ ਲਿਖਦਾ ਸਾਧ ਸੰਗਤ ਜੀ, ਜਿਹੜੀ ਰੋਟੀ ਉਹ ਲੈ ਕੇ ਆਇਆ ਸੀ ਨਾ, ਤੇ ਮਾਤਾ ਜੀ ਨੂੰ ਕਹਿਣਾ ਪਿਆ ਸੀ, ਕਹਿੰਦੇ ਐਸੀ ਰੋਟੀ ਕਰ ਲੈ ਆਇਓ ਹਮਰੇ ਕਾਗ ਨਾ ਕੂਕਰ ਖਾਇਓ। ਸਾਡੇ ਘਰ ਤਾਂ ਇਦਾਂ ਦੇ ਕੁੱਤੇ ਕਾਂ ਨਹੀਂ ਖਾਂਦੇ ਜਿੱਦਾਂ ਦੀ ਰੋਟੀ ਤੂੰ ਲੈ ਕੇ ਆਇਆ। ਐਸੀ ਰੋਟੀ ਕਰ ਲੈ ਆਇਓ ਹਮਰੇ ਕਾਗ ਨਾ ਕੂਕਰ ਖਾਇਓ। ਅੰਦਰ ਬੇਈਮਾਨੀ ਸੀ ਨਾ, ਉਹਦੇ ਨੀਅਤ ਖਰਾਬ ਸੀ। ਮਾਤਾ ਜੀ ਵੀ ਥੈਲੇ ਵਿੱਚੋਂ ਮੋਹਰਾਂ ਕੱਢਦੇ ਜਾਂ ਪਤਾਸੇ ਕਹਿੰਦੇ ਉਸ ਵੇਲੇ ਲੈ ਕੇ ਆਇਆ ਸੀ ਬਾਅਦ ਵਿੱਚ। ਤੇ ਉਹਨੇ ਦੇਖਿਆ ਮਾਤਾ ਜੀ ਕੋਲ ਪੈਸੇ ਆ। ਬੜਾ ਉਹਨੇ ਜ਼ੋਰ ਲਾਇਆ ਵੀ ਰਾਤ ਨੂੰ ਚੋਰੀ ਕਰ ਲਵਾਂ। ਮਾਤਾ ਜੀ ਕਿੱਥੇ ਸੁੱਤੇ ਸੀ? ਤੇ ਕਹਿੰਦੇ ਹਨ ਸਵੇਰੇ ਵੀ ਮਾਤਾ ਜੀ ਨੂੰ ਛੱਡ ਕੇ ਕਹਿੰਦਾ ਮੈਂ ਦੇਖਦਾ ਕੋਈ ਰਸਤਾ ਪੱਧਰਾ ਮਿਲ ਜਾਏ, ਆਪਣੇ ਪਿੰਡ ਚੱਲਦੇ ਆ। ਤੇ ਇੱਕ ਫਕੀਰ ਦਾ ਕੋਈ ਛੋਟਾ ਜਿਹਾ ਸਥਾਨ ਬਣਿਆ ਸੀ, ਉੱਥੇ ਮਾਤਾ ਜੀ ਸਾਹਿਬਜ਼ਾਦੇ ਬੈਠੇ ਆ। ਥੋੜਾ ਸਮਾਂ ਹੋਇਆ, ਉਹ ਫਕੀਰ ਉੱਥੇ ਆ ਗਿਆ। ਉੱਥੇ ਆ ਕੇ ਮਾਤਾ ਜੀ ਨੂੰ ਪੁੱਛਦਾ ਕਿੱਦਾਂ ਬੈਠੇ ਹੋ? ਮਾਤਾ ਜੀ ਨੇ ਸੁਭਾਵਿਕ ਆ ਕੇ ਕਹਿੰਦੇ ਐਵੇਂ ਬੈਠੇ ਆ। ਉੱਥੇ ਵੀ ਯਾਦ ਬਣੀ ਹੈ ਗੁਰਦੁਆਰਾ ਐਮਾ ਸਾਹਿਬ। ਮਾਤਾ ਜੀ ਕਹਿੰਦੇ ਐਵੇਂ ਬੈਠੇ ਅਸੀਂ, ਐਮਾ ਸਾਹਿਬ ਗੁਰਦੁਆਰਾ ਉੱਥੇ ਸਹੇੜੀ ਪਿੰਡ ਹੀ ਪੈਂਦਾ ਉਹ, ਜਿਹੜਾ ਉਹਦਾ ਪਿੰਡ ਸੀ ਗੰਗੂ ਦਾ। ਤੇ ਮਾਤਾ ਜੀ ਮੈਨੂੰ ਤਾਂ ਪਤਾ ਨਹੀਂ ਲੱਗਾ, ਪਿੰਡ ਤਾਂ ਮੇਰਾ ਸਾਹਮਣੇ ਸੀ, ਮੇਰਾ ਘਰ ਤਾਂ ਨੇੜੇ ਹੀ ਹੈ। ਬੇਈਮਾਨੀ ਸੀ ਵੀ ਚਲੋ ਘਰ ਜਾ ਕੇ ਲੁੱਟਾਂਗੇ। ਮਾਤਾ ਜੀ ਨੂੰ ਸਾਹਿਬਜ਼ਾਦਿਆਂ ਨੂੰ ਘਰ ਲੈ ਜਾਂਦਾ ਹੈ।
ਤੇ ਸਾਧ ਸੰਗਤ ਜੀ, ਰਾਤ ਨੂੰ ਚੋਰੀ ਕਰਦਾ। ਮਾਤਾ ਜੀ ਸਵੇਰੇ ਦੇਖਦੇ ਆ, ਅੱਜ ਬਹੁਤ ਦਿਨਾਂ ਬਾਅਦ ਸਾਹਿਬਜ਼ਾਦਿਆਂ ਨੂੰ ਬਿਸਤਰ ਤੇ ਰਜ਼ਾਈ ਮਿਲੀ ਸੀ ਗੰਗੂ ਬ੍ਰਾਹਮਣ ਦੇ ਘਰ। ਕਈ ਵੇਲੇ ਨਾ ਸਾਡੇ ਇਤਿਹਾਸ ਨੂੰ ਸੁਣਾਉਂਦੇ ਆ ਅਸੀਂ ਇੱਕ ਭਾਵੁਕ ਹੋ ਜਾਂਦੇ ਆ ਗੱਲਾਂ ਦੇਖ ਕੇ। ਅੱਜ ਵੀ ਉਹ ਪਲੰਘ ਲੈ ਕੇ ਨਾ ਲੋਕੀ ਯਾਤਰਾ ਕੱਢਦੇ ਆ ਵੀ ਉਹ ਪਲੰਘ ਹੈ ਜਿੱਥੇ ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦੇ ਨਾਲ ਸੁੱਤੇ ਸੀ। ਅੱਜ ਵੀ ਉਹ ਪਲੰਘ ਕੋਈ ਨਾ ਕੋਈ ਦਿਖਾਇਆ ਜਾਂਦਾ। ਪਰ ਸਾਧ ਸੰਗਤ ਜੀ, ਸਿੱਖਾਂ ਨੇ ਬਾਬਾ ਬੰਦਾ ਸਿੰਘ ਬਹਾਦਰ, ਉਸ ਤੋਂ ਬਾਅਦ ਜੱਸਾ ਸਿੰਘ ਰਾਮਗੜ੍ਹੀਏ ਨੇ ਇਹ ਇਸ ਪਿੰਡ ਨੂੰ ਦੋ ਵਾਰੀ ਉਜਾੜਿਆ। ਇਸ ਪਿੰਡ ਨੂੰ, ਉਹਦਾ ਘਰ ਕਿੱਥੇ ਬਚਿਆ ਹੋਣਾ? ਜਿਸ ਬੰਦਾ ਸਿੰਘ ਬਹਾਦਰ ਆਏ, ਸਭ ਤੋਂ ਪਹਿਲਾਂ ਇਸ ਪਿੰਡ ਨੂੰ ਉਜਾੜਿਆ ਸੀ, ਸਾਰਾ ਸਭ ਕੁਝ ਉਜਾੜ ਦਿੱਤਾ ਸੀ। ਤੇ ਉਸ ਵੇਲੇ ਰਾਤ ਦਾ ਸਮਾਂ, ਸਵੇਰ ਹੁੰਦੀ ਹੈ, ਚੋਰੀ ਕਰ ਲੈਂਦਾ। ਮਾਤਾ ਜੀ ਨੇ ਆਖਿਆ ਵੀ ਪੁੱਤਰਾ, ਮੋਹਰਾਂ ਕਿੱਥੇ ਗਈਆਂ? ਆ ਥੈਲਾ ਸੀ, ਧਨ ਸੀ, ਗੁਰੂ ਘਰ ਦਾ ਪੈਸਾ ਸੀ। ਕਹਿਣ ਲੱਗਾ, ਮੈਨੂੰ ਤੁਸੀਂ ਚੋਰ ਸਮਝੇ, ਨਾਲੇ ਚੋਰ ਤੇ ਨਾਲੇ ਚਤਰ। ਕਹਿਣ ਲੱਗੇ, ਇਹ ਨਹੀਂ ਕਹਿ ਰਹੀ ਮੈਂ, ਕੋਈ ਹੋਰ ਚੋਰੀ ਕਰ ਸਕਦਾ ਹੈ। ਕਹਿੰਦਾ ਔਖਾ ਜਿਹਾ ਹੋ ਗਿਆ ਮੈਨੂੰ, ਤੁਸੀਂ ਇੱਦਾਂ ਕਹਿ ਰਹੇ ਹੋ, ਮੈਂ ਤਾਂ ਫਲਾਨਾ ਜੇ ਉਹ ਕੁਛ ਬਹੁਤ ਕੁਛ ਕਿਹਾ। ਇੱਥੋਂ ਤੱਕ ਉਹਨਾਂ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਮੋਰਿੰਡੇ ਜਾਂਦਾ। ਅੱਜ ਵੀ ਤੁਸੀਂ ਦਰਸ਼ਨ ਕਰੋ, ਦੋ ਗੁਰਦੁਆਰੇ ਸਹੇੜੀ ਪਿੰਡ ਦੇ ਵਿੱਚ ਹੈ। ਇੱਕ ਅਟਕ ਸਾਹਿਬ ਜਿੱਥੇ ਰੁਕੇ ਸੀਗੇ, ਗੰਗੂ ਦਾ ਘਰ ਜਿਹੜਾ, ਇੱਕ ਗੁਰਦੁਆਰਾ ਰੱਥ ਸਾਹਿਬ ਹੈ, ਰੋਡ ਦੇ ਉੱਪਰ ਹੈ, ਫਿਰ ਜ਼ਿਆਦਾ ਦੂਰ ਨਹੀਂ ਹੈ ਮੋਰਿੰਡਾ ਜਿਹੜਾ ਹੈ, ਜਿੱਥੇ ਕੋਤਵਾਲੀ ਸਾਹਿਬ ਗੁਰਦੁਆਰਾ ਹੈ। ਤੇ ਸਾਧ ਸੰਗਤ ਜੀ, ਜਿਸ ਵੇਲੇ ਮੋਰਿੰਡੇ ਜਾ ਕੇ ਉੱਥੇ ਦੇ ਜਿਹੜਾ ਵੱਡਾ ਥਾਣੇਦਾਰ ਸੀ ਉਹਨੂੰ ਜਾ ਕੇ ਸ਼ਿਕਾਇਤ ਕਰਦੇ, ਬਾਗੀ ਗੁਰੂ ਗੋਬਿੰਦ ਸਿੰਘ ਦੇ ਬੇਟੇ, ਉਹਨਾਂ ਦੀ ਮਾਂ ਮੇਰੇ ਕੋਲ ਹੈ। ਹੁਣ ਦੋਨੇ ਪਾਸੋਂ ਇਨਾਮ ਲੈਣਾ ਚਾਹੁੰਦਾ, ਕੁਛ ਮਿਲਿਆ ਕੁਛ ਵੀ ਨਹੀਂ ਸੀ ਉਹਨੂੰ, ਨਾ ਉਹ ਧਨ ਮਿਲਿਆ ਸੀ ਤੇ ਨਾ ਉੱਧਰੋਂ ਮਿਲਿਆ ਸੀ, ਪੱਲੇ ਕੁਛ ਵੀ ਨਹੀਂ ਪਿਆ ਉਹਦੇ, ਪਰ ਬੇਈਮਾਨੀ ਪੈ ਗਈ ਪੱਲੇ। ਅੱਜ ਲਾਹਨਤ ਹੀ ਪੈਂਦੀ ਹੈ ਨਾ ਗੰਗੂ ਨੂੰ, ਹੋਰ ਕੀ ਪੈ ਰਿਹਾ। ਤੇ ਉੱਥੋਂ ਜਾਨੀ ਖਾਂ ਤੇ ਮਾਨੀ ਖਾਂ ਦੋ ਸਿਪਾਹੀ ਆਉਂਦੇ ਆ। ਸਾਧ ਸੰਗਤ ਜੀ, ਦੁਸ਼ਮਣ ਘੱਟ ਨਹੀਂ ਕਰਦਾ। ਸਾਹਿਬਜ਼ਾਦਿਆਂ ਨੂੰ ਬੋਰਿਆਂ ਦੇ ਵਿੱਚ ਬੰਦ ਕੀਤਾ ਸੀ, ਬੋਰਿਆਂ ਦੇ ਵਿੱਚ। ਇੱਥੇ ਲਿਖਿਆ ਗਿਆ ਕਿ ਮਾਤਾ ਜੀ ਦੇ ਚਿਹਰੇ ਦੇ ਉੱਪਰ, ਜਿੱਦਾਂ ਤੁਸੀਂ ਦੇਖਿਆ ਨਾ ਕਿਸੇ ਵੇਲੇ ਚੋਰਾਂ ਨੂੰ ਪੇਸ਼ ਕਰਦੇ ਹੋ, ਕਾਲਾ ਜਿਹਾ ਕੱਪੜਾ ਪਾ ਦੇ, ਉਹਨਾਂ ਨੂੰ ਮਿਰਚਾਂ ਵਾਲਾ ਕੱਪੜਾ ਮਾਤਾ ਜੀ ਦੇ ਸਿਰ ਦੇ ਵਿੱਚ ਪਾਇਆ ਗਿਆ। ਰੱਥ ਤੇ ਬਿਠਾ ਕੇ, ਇਹ ਤਾਂ ਆਪਾਂ ਹੁਣ ਫੋਟੋਆਂ ਬਣਦੀਆਂ ਆਪਾਂ ਦੇਖਦੇ ਹਾਂ ਵੀ ਸ਼ਰਧਾ ਦੇ ਨਾਲ ਬਣਾਈਆਂ ਜਾਂਦੀਆਂ। ਉਹਨਾਂ ਨੂੰ ਉੱਥੇ ਗੱਡੇ ਤੇ ਰੱਖ ਕੇ ਮੋਰਿੰਡੇ ਦੇ ਥਾਣੇ ਦੇ ਵਿੱਚ ਲਿਆਂਦੇ। ਇਹ ਸਾਡੀ ਕੌਮ ਦੀ ਖੁਸ਼ੀ ਕਹਿ ਦਿਓ, ਕੌਮ ਵਾਸਤੇ ਚੰਗੀ ਗੱਲ ਹੈ ਕਿ ਉਹ ਸਾਡੇ ਬਾਬਿਆਂ ਦੇ ਹੱਥ ਨਹੀਂ ਆਇਆ ਗੁਰਦੁਆਰਾ ਕੋਤਵਾਲੀ ਸਾਹਿਬ ਜਿਹੜੀ ਜੇਲ੍ਹ ਹੈ, ਅੱਜ ਉਸੇ ਤਰ੍ਹਾਂ ਕਾਇਮ ਹੈ, ਨਹੀਂ ਤਾਂ ਢਾਹ ਕੇ ਉਹਨਾਂ ਨੇ ਗੁਰਦੁਆਰਾ ਬਣਾ ਦੇਣਾ ਸੀ। ਉਸ ਕੋਤਵਾਲੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ। ਉਹ ਰਾਤ ਪਰਮਾਤਮਾ ਦਾ ਸ਼ੁਕਰ। ਪਰ ਇੱਕ ਗੱਲ ਪੁੱਛਦੇ ਆ ਦਾਦੀ ਨੂੰ, ਦਾਦੀ ਸਮਝ ਨਹੀਂ ਆਉਂਦੀ ਕਿ ਸਾਡੇ ਵੱਡੇ ਭਰਾ ਕਿੱਥੇ ਚਲੇ ਗਏ, ਸਾਡੇ ਪਿਤਾ ਜੀ ਕਿੱਥੇ ਚਲੇ ਗਏ। ਮਾਤਾ ਉਹਨਾਂ ਦੀਆਂ ਗੱਲਾਂ ਸੁਣਦੀ ਹੈ, ਮਨ ਦੇ ਵਿੱਚ ਬਹੁਤ ਬੱਚਿਆਂ ਦੀ ਗੱਲਾਂ ਦੀ ਜਿਹੜੀ ਮਾਸੂਮੀਅਤ ਹੁੰਦੀ ਆ ਤੇ ਉਹ ਸੁਣ ਕੇ ਰੋਣਾ ਵੀ ਆਉਂਦਾ, ਪਰ ਦਲੇਰੀ ਵੀ ਦੇ ਰਹੀ ਹੈ। ਮੈਂ ਕੱਲ੍ਹ ਵੀ ਕਿਹਾ ਸੀ, ਇਹ ਸਾਧ ਸੰਗਤ ਜੀ ਕੋਈ ਦੁਸ਼ਮਣਾਂ ਵਾਸਤੇ ਵੱਡੀ ਗੱਲ ਨਹੀਂ ਸੀ। ਮਾਤਾ ਜੀ ਨੂੰ ਸਮਰਪਣ ਕਰਾ ਲੈਣਾ ਜਾਂ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਣ ਕਰਾ ਲੈਣਾ, ਕੈਦ ਕਰ ਲੈਣਾ ਜਾਂ ਉਹਨਾਂ ਨੂੰ ਮਾਰ ਦੇਣਾ ਛੋਟੀ ਗੱਲ ਨਹੀਂ ਸੀ ਦੁਸ਼ਮਣਾਂ ਵਾਸਤੇ। ਉਹ ਚਾਹੁੰਦੇ ਸਨ ਇਹਨਾਂ ਦੀ ਸੋਚ ਬਦਲ ਦਿਓ। ਸੋਚ ਕਿੰਨੀ ਕੁ ਉਮਰ ਹੁੰਦੀ ਹੈ? 7 ਤੇ 9 ਸਾਲ ਦੀ। ਆ 3 ਦਿਨ ਲੱਗ ਗਏ ਸੀ ਸਰਹੰਦ ਦੇ ਵਿੱਚ ਸੋਚ ਬਦਲ, ਸੋਚ ਨਹੀਂ ਬਦਲ ਸਕੇ ਜਿਹੜੀ ਸਾਹਿਬਜ਼ਾਦਿਆਂ ਕੋਲੋਂ ਸੋਚ ਸੀ। ਬਾਬੇ ਨਾਨਕ ਦੀ ਸੋਚ ਹੈ, ਕੋਈ ਦੁਨੀਆ ਦੀ ਤਾਕਤ ਸੀ, ਬਾਬਰ ਵਰਗੇ ਆ ਗਏ, ਜਹਾਂਗੀਰ ਵਰਗੇ ਆ ਗਏ, ਤੱਤੀਆਂ ਤਵੀਆਂ ਤੇ ਬਿਠਾਇਆ ਗਿਆ, ਦਿੱਲੀ ਦੇ ਚਾਂਦਨੀ ਚੌਂਕ ਵਿੱਚ ਧੜ ਦੇ ਨਾਲੋਂ ਸੀਸ ਅਲੱਗ ਕਰਦਾ, ਸੋਚ ਬਦਲਣ ਵਾਸਤੇ ਕੀਤਾ ਗਿਆ। ਪਰ ਸੋਚ ਵਿਚਾਰਧਾਰਾ ਨੂੰ ਨਹੀਂ ਬਦਲ ਸਕੇ। ਉਹ ਵਿਚਾਰਧਾਰਾ ਅੱਜ ਵੀ ਸਿੱਖਾਂ ਦੇ ਕੋਲ ਹੈ, ਆਉਣ ਵਾਲੇ ਸਮੇਂ ਵਿੱਚ ਵੀ ਸਿੱਖਾਂ ਦੇ ਕੋਲ ਰਹੇਗੀ। ਇਹੀ ਕਾਰਨ ਸੀ ਕਿ ਜਿਸ ਵੇਲੇ ਗੁਰੂ ਪਾਤਸ਼ਾਹ ਨੇ ਏਡੀਆਂ ਵੱਡੀਆਂ ਸਾਧ ਸੰਗਤ ਦੀ ਕੁਰਬਾਨੀਆਂ ਦਿੱਤੀਆਂ, ਮੈਂ ਪਿਛਲੇ ਦਿਨਾਂ 'ਚ ਬੇਨਤੀ ਕੀਤੀ ਸੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ ਜੀ ਦੀ ਕੁਰਬਾਨੀ ਹੁੰਦੀ ਹੈ ਚਾਂਦਨੀ ਚੌਂਕ ਦੇ ਵਿੱਚ। ਹੁਣ ਕਦੇ ਸੋਚਿਆ ਤੁਸੀਂ ਮੱਥੇ ਨੂੰ ਕਿਉਂ ਚੀਰਿਆ ਗਿਆ ਸੀ? ਕਿਉਂ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ ਸੀ? ਪਿੱਛੇ ਕਾਰਨ ਸੀ। ਕਾਹਦੇ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਆਏ ਸੀ? ਤਿਲਕ ਦੇ ਜੰਜੂ ਵਾਸਤੇ। ਤਿਲਕ ਕਿੱਥੇ ਲੱਗਦਾ? ਮੱਥੇ ਵਿੱਚ। ਰੂੰ ਦਾ ਜਨੇਊ ਬਣਦਾ ਹੈ। ਦੋਨੇ ਗੱਲਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਦੱਸੀਆਂ। ਜਦੋਂ ਮਤੀ ਦਾਸ ਜੀ ਗਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਪਿੰਜਰੇ ਵਿੱਚ ਕੈਦ ਕੀਤਾ ਸਤਿਗੁਰੂ ਜੀ, ਦੂਰੋਂ ਨਮਸਕਾਰ ਕਰਦਾ। ਮਾਰੇ ਪਾਤਸ਼ਾਹ ਜੀ ਆਵਾਜ਼ ਮਾਰਦੇ, ਮਤੀ ਦਾਸਾ ਦੇਖ, ਇਹਨਾਂ ਨੇ ਤੈਨੂੰ ਫਤਵਾ ਦਿੱਤਾ ਹੈ, ਤੇਰਾ ਮੱਥਾ ਚੀਰ ਕੇ, ਤੇਰਾ ਪੂਰਾ ਸਰੀਰ ਚੀਰ ਕੇ ਦੋ ਫਾੜ ਕਰਨੇ ਆ, ਮੱਥੇ ਵਿੱਚੋਂ ਜਿਹੜਾ ਖੂਨ ਨਿਕਲੇਗਾ ਨਾ, ਇਹ ਮੈਂ ਇਹਨਾਂ ਹਿੰਦੂਆਂ ਦੇ ਮੱਥੇ ਤੇ ਤਿਲਕ ਲਾਉਣਾ ਹੈ, ਕਿਉਂਕਿ ਔਰੰਗਜ਼ੇਬ ਇਹਨਾਂ ਦੇ ਮੱਥੇ ਤੇ ਲੱਗੇ ਹੋਏ ਰੰਗ ਦੇ ਤਿਲਕ ਉਤਾਰਨਾ ਚਾਹੁੰਦਾ ਹੈ, ਤੇ ਮੈਂ ਇੰਨਾ ਗੂੜ੍ਹਾ ਖੂਨ ਲਾ ਦਿਆਂਗਾ ਕਿਸੇ ਕੋਲੋਂ ਉਤਰੇਗਾ ਨਹੀਂ। ਇਤਿਹਾਸ ਪੜ੍ਹ ਕੇ ਦੇਖ ਲਓ, 1675 ਦੇ ਵਿੱਚ ਭਾਈ ਮਤੀ ਦਾਸ ਦੀ ਸ਼ਹਾਦਤ ਹੁੰਦੀ ਹੈ। 1707 ਦੇ ਵਿੱਚ ਔਰੰਗਜ਼ੇਬ ਮਰਦਾ ਹੈ। 32 ਸਾਲ ਕਿਸੇ ਹਿੰਦੂ ਦੇ ਮੱਥੇ ਤੋਂ ਤਿਲਕ ਨਹੀਂ ਲਾਹ ਸਕਿਆ, ਕਿਉਂਕਿ ਇਹ ਮਤੀ ਦਾਸ ਦੇ ਖੂਨ ਦਾ ਤਿਲਕ ਸੀ, ਗਾੜ੍ਹਾ ਕਰ ਦਿੱਤਾ, ਇੰਨਾ ਮਜ਼ਬੂਤ ਕਰ ਦਿੱਤਾ। ਸਤੀ ਦਾਸ ਨੂੰ ਰੂੰ ਵਿੱਚ ਲਪੇਟਿਆ, ਰੂੰ ਤੋਂ ਜਨੇਊ ਬਣਦਾ ਹੈ ਨਾ, ਇੰਨਾ ਪੱਕਾ ਕਰ ਦਿੱਤਾ ਸੜ ਕੇ ਮਤੀ ਦਾਸ ਨੇ ਵੀ ਇਹ ਜਨੇਊ ਕੋਈ ਵੀ ਨਹੀਂ ਉਤਾਰ ਸਕਦਾ। ਤਾਂ ਹੀ ਕਹਿੰਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੂ ਕਲੂ ਮੈਂ ਸਾਕਾ। ਸਾਧ ਸੰਗਤ ਜੀ, ਇਹ ਕੁਰਬਾਨੀਆਂ ਜਿਹੜੀਆਂ, ਇਹ ਯਾਦ ਕਰਨਾ, ਇਤਿਹਾਸ ਨੂੰ ਯਾਦ ਕਰਨਾ, ਤੇ ਇਹ ਸਾਡੇ ਜੀਵਨ ਦੀ ਬਹੁਤ ਵੱਡੀ ਕਾਮਯਾਬੀ ਹੈ, ਜਿਹੜੀ ਕੌਮ ਅੱਜ ਵੀ, ਅੱਜ ਪੂਰੇ ਵਰਲਡ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ। ਇਹ ਸਾਡੀ ਕੌਮ ਦੇ ਚੰਗੇ ਭਵਿੱਖ ਦੀ ਚੰਗੀ ਗੱਲ ਹੈ। ਸ਼ਾਮ ਨੂੰ ਤੁਸੀਂ ਆਓ, ਪੂਰਾ ਹਾਲ ਭਰਿਆ ਹੁੰਦਾ, ਬੱਚੇ ਬੱਚੇ ਹੁੰਦੇ ਆ। ਇਹ ਸਾਡੀ ਕੌਮ ਦੀ ਬਹੁਤ ਚੰਗੇ ਦਿਨਾਂ ਦੀ ਇੱਕ ਸੰਕੇਤ ਹੈ, ਚੜ੍ਹਦੀ ਕਲਾ ਦਾ ਸੰਕੇਤ ਹੈ। ਕੌਮ ਡੁੱਬ ਨਹੀਂ ਸਕਦੀ ਕਦੇ, ਕਿਉਂਕਿ ਸਤਿਗੁਰੂ ਨੇ ਕਿਰਪਾ ਕੀਤੀ। ਆਖਰੀ ਬੇਨਤੀ ਕਰਕੇ ਸਮਾਪਤੀ ਕਰ ਰਿਹਾ। ਇੱਕ ਦਿਨ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਖਤ ਤੇ ਬਿਰਾਜਮਾਨ ਹੈ ਤੇ ਕੋਲ ਹੀ ਮਾਤਾ ਗੁਜਰ ਕੌਰ ਜੀ ਬੈਠ ਕੇ ਚਾਰੇ ਪੋਤਰਿਆਂ ਨਾਲ ਬੜੇ ਹਾਸੇ ਠੇਠੇ ਕਰ ਰਹੇ ਆ। ਤੇ ਪਾਤਸ਼ਾਹ ਜੀ ਨੇ ਆਖਿਆ, ਮਾਤਾ ਜੀ ਬੜੇ ਖੁਸ਼ ਹੋ? ਤੇ ਮਾਤਾ ਗੁਜਰ ਕੌਰ ਨੇ ਕਹਿੰਦੇ, ਕਿਉਂ ਖੁਸ਼ ਨਾ ਹੋਵਾਂ? ਆਪ ਜੀ ਦੇ ਦਰਸ਼ਨ ਕਰਨ ਲਈ 33 ਸਾਲ ਬਾਅਦ ਆਪ ਜੀ ਦਾ ਪ੍ਰਕਾਸ਼ ਹੋਇਆ। 1633 ਵਿੱਚ ਗੁਰੂ ਤੇਗ ਬਹਾਦਰ ਮਾਤਾ ਗੁਜਰ ਕੌਰ ਜੀ ਦਾ ਆਨੰਦ ਕਾਰਜ ਹੋਇਆ। 1666 ਵਿੱਚ ਪ੍ਰਕਾਸ਼ ਹੁੰਦਾ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ। 33 ਸਾਲ ਬਾਅਦ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਸੀ। ਮੈਂ 33 ਸਾਲ ਸਬਰ ਕੀਤਾ ਸੀ ਆਪ ਜੀ ਦੇ ਦਰਸ਼ਨ ਕਰਨ ਲਈ। ਅੱਜ ਪ੍ਰਮਾਤਮਾ ਨੇ ਇੱਕ ਨਹੀਂ ਚਾਰ ਦਿੱਤੇ, ਮੈਂ ਖੁਸ਼ ਕਿਉਂ ਨਾ ਹੋਵਾਂ? ਕਹਿੰਦੇ ਨਾ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਮੈਂ ਖੁਸ਼ ਕਿਉਂ ਨਾ ਹੋਵਾਂ? ਪਰ ਪਾਤਸ਼ਾਹ ਨੇ ਆਖਿਆ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਇਹ ਚਾਰ ਨਹੀਂ ਮਾਤਾ, ਤੇਰੀ ਗੋਦੀ ਵਿੱਚ ਇੱਕ ਪਾ ਕੇ ਜਾਣਾ। ਮਾਤਾ ਜੀ ਨੇ ਆਖਿਆ, ਕਿਹੜੀ ਰਮਜ ਦੀ ਗੱਲ ਕੀਤੀ ਹੈ? ਤੁਹਾਡੇ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਵੀ ਕਹਿ ਗਏ ਸਨ, ਤੈਨੂੰ ਸ਼ਹੀਦੀਆਂ ਬੜੀਆਂ ਦੇਖਣੀਆਂ ਪੈਣੀਆਂ, ਪਰ ਤੁਸੀਂ ਅੱਜ ਇੱਕ ਨਵੀਂ ਗੱਲ ਕੀਤੀ ਹੈ। ਕਹਿਣ ਲੱਗੇ, ਹਾਂ, ਇਹ ਚਾਰ ਨਹੀਂ, ਤੇਰੀ ਗੋਦੀ ਵਿੱਚ ਇੱਕੋ ਪਾ ਕੇ ਜਾਣਾ। ਕਿਹੜਾ? ਕਹਿੰਦੇ, ਇਦਾਂ ਦਾ ਖਾਲਸਾ ਬਣਾਵਾਂਗਾ ਜਿਹਦੇ ਵਿੱਚ ਇਹ ਚਾਰੇ ਗੁਣ ਹੋਣਗੇ। ਪਹਿਲਾ ਗੁਣ ਅਜੀਤ ਸਿੰਘ ਦਾ ਹੋਏਗਾ, ਉਹ ਜਿੱਤਿਆ ਨਹੀਂ ਜਾਏਗਾ, ਕੋਈ ਤਾਕਤ ਇਹਨੂੰ ਜਿੱਤ ਨਹੀਂ ਸਕੇ, ਇਦਾਂ ਦਾ ਮੈਂ ਖਾਲਸਾ ਬਣਾਵਾਂਗਾ। ਤੇ ਜਿਹੜੇ ਜਿੱਤਦੇ ਹੁੰਦੇ ਆ, ਉਹ ਜੂਝਦੇ ਆ, ਲੜਦੇ ਆ। ਇਹ ਜੁਝਾਰ ਸਿੰਘ ਦਾ ਗੁਣ ਵੀ ਉਹਦੇ ਵਿੱਚ ਪਾਵਾਂਗਾ ਖਾਲਸੇ ਵਿੱਚ। ਤੇ ਜਿਹੜੇ ਜੂਝਦੇ ਆ, ਉਹਨਾਂ ਦੇ ਅੰਦਰ ਜ਼ੋਰ ਹੁੰਦਾ ਹੈ, ਇਹ ਜੋਰਾਵਰ ਦਾ ਜ਼ੋਰ ਉਹਨਾਂ ਦੇ ਅੰਦਰ ਪਾਵਾਂਗਾ ਤੇ ਹਮੇਸ਼ਾ ਖਾਲਸੇ ਦੀ ਫਤਿਹ ਹੀ ਫਤਿਹ ਹੋਏਗੀ। ਮੈਂ ਇਹ ਗੁਣ ਖਾਲਸੇ ਦੇ ਵਿੱਚ ਪਾ ਕੇ ਜਾਵਾਂ। ਕਰਕੇ ਦਿਖਾਇਆ ਪਾਤਸ਼ਾਹ ਜੀ ਨੇ। ਦੁਨੀਆ ਦੇ ਵਿੱਚ ਕਿੰਨਾ ਪਿਆਰ ਖਾਲਸੇ ਨਾਲ ਕੀਤਾ ਔਰ ਹੁਕਮ ਕੀਤਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਅੱਜ ਸਾਨੂੰ ਸੁਨੇਹਾ ਮਿਲਿਆ। ਮੈਂ ਕੱਲ੍ਹ ਸੁਣ ਰਿਹਾ ਸੀ ਗਿਆਨੀ ਹਰਪਾਲ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਫਤਿਹਗੜ੍ਹ ਸਾਹਿਬ, ਉਹਨਾਂ ਨੇ ਕੌਮ ਦੇ ਉਹਨਾਂ ਨੌਜਵਾਨਾਂ ਨੂੰ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਆਖਿਆ, ਜਿਹੜੇ ਦਾੜ੍ਹੀਆਂ ਕੱਟਦੇ ਆ, ਕੇਸ ਕਤਲ ਕਰਾਉਂਦੇ ਆ, ਕਹਿੰਦੇ ਜੇ ਤੁਸੀਂ ਕੇਸ ਕਤਲ ਕਰ ਰਹੇ ਹੋ, ਤੁਸੀਂ ਫਿਰ ਵਜ਼ੀਰ ਖਾਨ ਦੀ ਸਰਕਾਰ ਦੇ ਵਿੱਚ ਸ਼ਾਮਲ ਹੋ, ਮਤਲਬ ਤੁਸੀਂ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਹੋ। ਜੇ ਤੁਸੀਂ ਕੇਸ ਰੱਖਦੇ ਹੋ, ਅੰਮ੍ਰਿਤ ਛਕਦੇ ਹੋ, ਤੇ ਫਿਰ ਤੁਸੀਂ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਦੇ ਵਾਰਸ ਹੋ। ਜੇ ਤੁਸੀਂ ਕੇਸ ਕਤਲ ਕਰਦੇ ਹੋ, ਤੁਸੀਂ ਵਜ਼ੀਰ ਖਾਨ ਦੇ ਵਾਰਸ ਹੋ, ਮਤਲਬ ਤੁਸੀਂ ਸਿੱਖੀ ਖਤਮ ਕਰਨਾ ਚਾਹੁੰਦੇ ਹੋ। ਜੇ ਸਿੱਖੀ ਬਚਾਉਣੀ ਹੈ ਤੇ ਫਿਰ ਤੁਸੀਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਵਾਰਸ। ਸਤਿਗੁਰ ਮਹਾਰਾਜ ਕਿਰਪਾ ਕਰਨ। ਮੋਰਿੰਡੇ ਤੋਂ ਵਜ਼ੀਰ ਖਾਨ ਨੂੰ ਸੁਨੇਹਾ ਭੇਜਿਆ ਗਿਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਕੈਦ ਵਿੱਚ ਰੱਖ ਲਿਆ, ਉਹਨਾਂ ਦੀ ਮਾਤਾ ਹੈ। ਤੇ ਵਜ਼ੀਰ ਖਾਨ ਬੜਾ ਖੁਸ਼ ਹੁੰਦਾ ਹੈ ਕਿ ਹੁਣ ਗੁਰੂ ਗੋਬਿੰਦ ਸਿੰਘ ਜਿਹੜਾ ਹੈ ਆਪਣੇ ਪੁੱਤਰਾਂ ਨੂੰ ਬਚਾਉਣ ਵਾਸਤੇ, ਆਪਣੀ ਮਾਂ ਨੂੰ ਬਚਾਉਣ ਵਾਸਤੇ ਸਾਡੇ ਕੋਲ ਆਏਗਾ। ਪਰ ਉਹਨਾਂ ਨੇ ਜੋ ਕੀਤਾ ਹੈ ਦੁਨੀਆ ਜਾਣਦੀ ਹੈ। ਕੱਲ੍ਹ ਅੱਗੇ ਆਪਾਂ ਵਿਚਾਰ ਕਰਾਂਗੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।